ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਕਿਸਾਨ ਭਰਾਵੋ ਆਪਾਂ pr 131 variety ਦੇ ਬਾਰੇ ਨਿਸਾਰੇ ਤੱਕ ਤੁਹਾਡੇ ਨਾਲ ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ, ਕਿਉਂਕਿ ਹੁਣ ਜਿਹੜਾ pr 131 ਲੱਗੀ ਹੋਈ ਹੈ ਕਿਸਾਨ ਭਰਾਵੋ, 30-32 ਦਿਨਾਂ ਦੀ ਜਿਹੜੀ ਆਮ ਹੋ ਗਈ ਹੈ, ਜਿਹੜੀ ਜੂਨ ਮਹੀਨੇ ਦੇ ਐਂਡ ਦੇ ਵਿੱਚ ਕਿਸਾਨਾਂ ਨੇ ਲਾਈ ਹੈ। ਤੇ ਆਪਾਂ ਹੁਣ ਤੋਂ ਲੈ ਕੇ ਨਿਸਾਰੇ ਤੱਕ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਵੀ ਬੌਣੇ ਰੋਗ ਬਾਰੇ ਵੀ ਤੁਹਾਨੂੰ ਦੱਸਾਂਗੇ, ਤੇ ਬਾਕੀ ਜਿਹੜਾ ਹੁਣ ਤੋਂ ਲੈ ਕੇ ਨਿਸਾਰੇ ਤੱਕ ਆਪਾਂ ਕਿਹੜੇ ਕਿਹੜੀ ਆਪਾਂ ਖਾਦਾਂ ਇਸ ਵੈਰਾਈਟੀ ਨੂੰ ਦੇਣੀਆਂ ਨੇ, ਤੇ ਕਿਹੜੀ ਆਪਾਂ ਸਪਰੇਅ ਕਰਨੀ ਹੈ, ਕਿਹੜੀ ਕਿਹੜੀ ਬਿਮਾਰੀ ਦਾ ਆਪਾਂ ਇਸ ਦੇ ਵਿੱਚ ਧਿਆਨ ਦੇਣਾ ਹੈ, ਸਾਰੀ ਆਪਾਂ ਤੁਹਾਨੂੰ ਜਾਣਕਾਰੀ ਅੱਜ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਕਰ ਲਓ ਪ੍ਰੈਸ। ਤੇ ਵੀਡੀਓ ਕਰਦੇ ਆ ਕਿਸਾਨ ਭਰਾਵੋ ਸ਼ੁਰੂ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ pr 131 variety ਹੁਣ ਕਿਸਾਨਾਂ ਦੀ 30-35 ਦਿਨਾਂ ਦੀ, 30-32 ਦਿਨਾਂ ਦੀ ਵਿੱਚ, ਕਈ ਜਿਨ੍ਹਾਂ ਨੇ ਜੁਲਾਈ ਦੇ ਵਿੱਚ ਲਾਈ ਹੈ ਉਹਨਾਂ ਦੀ 25 ਦਿਨ ਦੀ ਵੀ ਹੋਊਗੀ। ਤੇ ਹੁਣ ਜਿਹੜੀ 30 ਦਿਨਾਂ ਦੀ ਕਿਸਾਨ ਭਰਾਵੋ pr 131 variety ਹੋ ਗਈ ਹੈ, ਉਸ ਦੇ ਵਿੱਚ ਹੁਣ ਆਖਰੀ ਯੂਰੀਆ ਰਹਿੰਦੀ ਹੋਊਗੀ ਜ਼ਰੂਰ, ਕਿਉਂਕਿ 30-32 ਦਿਨ ਦੇ ਵਿੱਚ ਆਪਾਂ 35 ਦਿਨ 'ਚ ਯੂਰੀਆ ਪੂਰੀ ਖਾਦ ਕਰਨੀ ਹੁੰਦੀ ਹੈ। ਤੇ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ, ਅੱਜ ਵੀ ਮੈਂ ਦੱਸ ਰਿਹਾ ਵੀ pr 131 ਝੋਨੇ ਦੇ ਵਿੱਚ ਪੋਟਾਸ਼ ਜ਼ਰੂਰ ਪਾਓ। ਕੋਈ ਵੀ ਤੁਹਾਡੇ ਝੋਨੇ ਦੀ ਵੈਰਾਈਟੀ ਹੈ, 20 ਤੋਂ 25 ਕਿਲੋ MOP 60% ਵਾਲੀ ਪੋਟਾਸ਼ ਜ਼ਰੂਰ ਪਾਈ ਜਾਵੇ, ਕਿਉਂਕਿ ਬਹੁਤ ਜ਼ਿਆਦਾ ਆਪਾਂ ਨੂੰ ਫੋਕ ਦੇ ਵਿੱਚ ਵੀ ਇਹਦਾ ਝਾੜ ਦੇ ਵਿੱਚ ਵੀ ਫਾਇਦਾ ਮਿਲੂਗਾ। ਤੇ ਉਹ ਕਿਸਾਨ ਭਰਾ ਗਲਤ ਹੈ pr 131 ਦੇ ਵਿੱਚ, ਉਹ ਕਿਸਾਨ ਭਰਾ ਗਲਤੀ ਬਿਲਕੁਲ ਨਾ ਕਰਨ ਜਿਹੜੇ ਹੁਣ ਫਟੇਰਾ ਤੇ ਪਦਾਨ ਵਰਤੀ ਜਾ ਰਹੇ ਆ, ਕਿਉਂਕਿ 30-35 ਦਿਨ ਦਾ ਝੋਨਾ ਹਜੇ ਜਿਹੜਾ ਫਟੇਰਾ ਤੇ ਪਦਾਨ ਦਾ ਕੋਈ ਵੀ ਕੰਮ ਨਹੀਂ ਹੈਗਾ। ਹਜੇ ਜਿਹੜੀ ਟਿਲਰਿੰਗ ਸਟੇਜ ਚੱਲ ਰਹੀ ਹੈ ਤੇ ਕਿਸੇ ਵੀ ਖੇਤ ਦੇ ਵਿੱਚ ਹਜੇ ਸੁੰਡੀ ਦੀ ਸਮੱਸਿਆ ਨਹੀਂ ਦਿਖ ਰਹੀ ਹੈ। ਤੇ ਜੇ ਤੁਸੀਂ ਪਦਾਨ ਫਟੇਰਾ ਪਾਉਣਾ ਚਾਹੁੰਦੇ ਹੋ ਤਾਂ ਹਜੇ ਕੋਈ ਵੀ ਟਾਈਮ ਨਹੀਂ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਵੀ ਅਸੀਂ ਪਾਉਣੀ ਓ ਪਾਉਣੀ ਹੈ, ਤਾਂ 45 ਦਿਨਾਂ ਤੱਕ ਤੁਸੀਂ 40 ਤੋਂ ਉੱਪਰ ਤੁਸੀਂ ਪਾ ਸਕਦੇ ਹੋ। ਵੈਸੇ ਮੈਂ ਤੁਹਾਨੂੰ ਸਲਾਹ ਦੇਵਾਂ ਵੀ ਇਸ ਝੋਨੇ ਦੇ ਵਿੱਚ ਜਿਹੜੀ ਪਦਾਨ ਫਟੇਰਾ ਨਾ ਪਾਈ ਜਾਵੇ, ਕਿਉਂਕਿ ਪਦਾਨ ਫਟੇਰਾ ਨਾਲ ਜਿਹੜੀ ਜੀਰੀ ਹੈ, ਇੱਕ ਤਾਂ ਗਰਮ ਬਹੁਤ ਹੁੰਦੀ ਹੈ ਤੇ ਬਿਮਾਰੀਆਂ ਵੱਧ ਆਉਣਗੀਆਂ, ਤੁਸੀਂ ਪਾ ਕੇ ਦੇਖ ਲਿਓ। ਤੇ ਇੱਕ ਜੀਰੀ ਨੇ ਆਪਣੀ ਨੇ ਕੱਦ ਜ਼ਿਆਦਾ ਕੱਢ ਜਾਣਾ ਹੈ, ਕਿਉਂਕਿ ਇਹ ਵੀ ਤਾਕਤ ਬਹੁਤ ਦਿੰਦੀ ਹੈ, ਯੂਰੀਏ ਦੇ ਬਰਾਬਰ ਕੰਮ ਕਰਦੀ ਹੈ। ਜੇ ਤੁਸੀਂ ਪਾਤੀ, ਤੁਹਾਡੀ ਜੀਰੀ ਨੇ ਮੱਲ ਜ਼ਿਆਦਾ ਜਾਣਾ ਹੈ ਤੇ ਫਿਰ ਅੱਗੇ ਜਾ ਕੇ ਡਿੱਗਣ ਦੀ ਸਮੱਸਿਆ ਜ਼ਰੂਰ ਆਊਗੀ। ਯੂਰੀਆ ਤੁਸੀਂ ਬੇਸ਼ੱਕ ਘੱਟ ਪਾਈ ਹੈ, ਜੇ ਤੁਸੀਂ ਇਹ ਚੀਜ਼ਾਂ ਪਾਤੀ ਤਾਂ ਜੀਰੀ ਤੁਹਾਡੀ ਕੱਦ ਜ਼ਿਆਦਾ ਕਰ ਜੂਗੀ ਤੇ ਡਿੱਗਣ ਦੀ ਸਮੱਸਿਆ pr 131 ਦੇ ਵਿੱਚ ਜ਼ਰੂਰ ਆਊਗੀ, ਕਿਉਂਕਿ ਪਿਛਲੇ ਸਾਲ ਵੀ ਆਈ ਹੈ। ਇਹੀ ਹੁਣ ਧਿਆਨ ਰੱਖਣ ਯੋਗ ਜਿਹੜੀਆਂ ਗੱਲਾਂ ਨੇ।
ਤੇ ਜੇ ਤੁਸੀਂ ਹੁਣ ਜਿੰਕ ਦੀ ਤੁਸੀਂ ਆਪਣੇ ਖੇਤ ਦੇ ਵਿੱਚ ਕਮੀ ਦੇਖਣੀ ਹੈ, ਜੇ ਤੁਹਾਡੇ ਝੋਨੇ ਦੇ ਵਿੱਚ ਜਿੰਕ ਦੀ ਕਮੀ ਹੈਗੀ ਹੈ, ਤੁਸੀਂ ਜਿੰਕ 'ਚ ਉਹ ਪਾਈ ਹੈ ਚਾਹੇ ਨਹੀਂ ਪਾਈ, ਹੁਣ ਤੁਸੀਂ 35 ਦਿਨ ਤੇ, 40 ਦਿਨ ਤੇ, 45 ਦਿਨ ਤੇ ਤੁਸੀਂ ਸਪਰੇਅ ਕਰ ਸਕਦੇ ਹੋ, ਇੱਕ ਜਿੰਕ ਦੀ ਕਰ ਸਕਦੇ ਹੋ, ਵਿੱਚ ਤੁਸੀਂ NPK ਲੈ ਸਕਦੇ ਹੋ, ਪੋਟਾਸ਼, ਇਹ ਜਿਹੜੇ ਤੱਤ ਹੈ ਤੁਸੀਂ ਜਿੰਕ ਦੀ ਕਮੀ ਹੁਣ 40-45 ਦਿਨ ਤੇ ਜਾ ਕੇ ਇੱਕ ਸਪਰੇਅ ਤੁਸੀਂ ਕਰ ਸਕਦੇ ਹੋ। ਕਿਉਂਕਿ ਕਈ ਵਾਰ ਜੇ ਆਪਾਂ ਜਿੰਕ ਖੇਤ ਦੇ ਵਿੱਚ ਪਾਈ ਵੀ ਹੈ ਤਾਂ ਵੀ ਜਿਹੜੀ ਕਮੀ ਰਹਿ ਜਾਂਦੀ ਹੈ, ਉਹ ਆਪਾਂ ਹੁਣ ਸਪਰੇਅ ਦੇ ਰਾਹੀਂ ਪੂਰੀ ਕਰ ਸਕਦੇ ਹਾਂ। ਤੇ ਬਾਕੀ ਅੱਗੇ ਜਦੋਂ ਇਸ ਵੈਰਾਈਟੀ ਦਾ ਜਿਹੜਾ ਕਿਸਾਨ ਭਰਾਵੋ ਸਮਾਂ ਹੈ, ਨਿਸਾਰੇ ਦਾ ਸਮਾਂ ਹੈ, ਗੋਭ ਭਰਨ ਦਾ ਸਮਾਂ ਹੈ, ਉਹ ਹੈਗਾ ਏ 70 ਦਿਨ ਤੋਂ 75 ਦਿਨ। ਜਦੋਂ ਆਪਣੀ ਕਿਸਮ 70 ਦਿਨ ਦੀ ਹੋਊਗੀ, ਉਦੋਂ ਬਾਅਦ ਦੇ ਵਿੱਚ ਜਿਹੜੀ ਨਿਸਾਰਾ ਸ਼ੁਰੂ ਕਰ ਦੂਗੀ, 70 ਕੁ ਦਿਨ ਦੀ ਜਿਹੜੀ ਗੋਭ ਬਣਨੀ ਸ਼ੁਰੂ ਹੋ ਜੂਗੀ, ਤੇ ਆਪਾਂ 65 ਕੁ ਦਿਨ ਤੇ ਜਾ ਕੇ ਇਹਦੇ ਵਿੱਚ ਇੱਕ ਸਪਰੇਅ ਜ਼ਰੂਰ ਕਰਨੀ ਹੈ। ਉਹ ਕਿਹੜੀ ਕਰਨੀ? ਆਪਾਂ NPK ਲੈਣਾ ਹੈ 13-0-45, 1.5 ਤੋਂ 2 ਕਿਲੋ ਆਪਾਂ ਲੈ ਸਕਦੇ ਹਾਂ। ਜੇ ਤੁਸੀਂ 150 ਲੀਟਰ ਪਾਣੀ ਲਗਾ ਰਹੇ ਹੋ ਤਾਂ ਤੁਸੀਂ 1.5 ਕਿਲੋ NPK 13-0-45 ਲੈ ਸਕਦੇ ਹੋ। ਤੇ ਨਾਲ ਆਪਾਂ ਬੋਰਨ ਤੱਤ ਜ਼ਰੂਰ ਐਡ ਕਰਨਾ ਹੈ। ਬੋਰਨ ਤੱਤ ਸਾਰਿਆਂ ਨੂੰ ਪਤਾ ਹੀ ਹੈ ਵੀ 80 ਤੋਂ 100 ਗ੍ਰਾਮ ਆਪਾਂ ਇੱਕ ਕਿੱਲੇ ਦੇ ਵਿੱਚ ਡੋਜ਼ ਲੈਣੀ ਹੈ। ਤੇ ਨਿਸਾਰੇ ਤੋਂ ਪਹਿਲਾਂ ਇਹ ਖਿਆਲ ਜ਼ਰੂਰ ਰੱਖਣਾ ਵੀ ਤੁਸੀਂ ਕੋਈ ਵੀ ਚਾਹੋ ਤੇਲੇ ਵਾਲੀ ਸਪਰੇਅ ਕਰਨੀ ਹੈ, ਚਾਹੋ ਫੰਗੀਸਾਈਡ ਸਪਰੇਅ ਕਰਨੀ ਹੈ, ਉਹ ਨਿਸਾਰੇ ਤੋਂ ਪਹਿਲਾਂ ਕਰਨੀ ਹੈ। ਜੇ ਨਿਸਾਰਾ ਸ਼ੁਰੂ ਹੋ ਗਿਆ, ਨਿਸਾਰੇ ਦੇ ਵਿਚਾਲੇ ਜਾ ਕੇ ਆਪਾਂ ਕਦੇ ਵੀ ਸਪਰੇਅ ਨਹੀਂ ਕਰਨੀ, ਕਿਉਂਕਿ ਫਿਰ ਜੇ ਆਪਾਂ ਸਪਰੇਅ ਕਰਾਂਗੇ ਤਾਂ ਆਪਣੀ ਜਿਹੜੀ ਫੋਕ ਵੱਧ ਬਣੂਗੀ, ਜਾਂ ਨਿਸਾਰੇ ਤੋਂ ਪਹਿਲਾਂ ਜਾਂ ਫਿਰ ਨਿਸਾਰੇ ਤੋਂ ਬਾਅਦ। ਇਹ ਆਪਾਂ ਦੋ ਤਿੰਨ ਤਰੀਕੇ ਜੇ ਵਰਤਾਂਗੇ ਤਾਂ PR 131 variety ਤੋਂ ਆਪਾਂ ਬਹੁਤ ਵਧੀਆ ਚੰਗਾ ਝਾੜ ਲੈ ਸਕਦੇ ਹਾਂ। ਪਿਛਲੇ ਸਾਲ ਵੀ ਕਿਸਾਨ ਭਰਾ ਹੁਣ ਕਹਿ ਰਹੇ ਕਿਸਾਨ ਭਰਾਵੋ, ਇਸ ਵੈਰਾਈਟੀ ਦਾ ਜਿਹੜਾ ਝਾੜ ਹੈ ਉਹ 30 ਤੋਂ ਉੱਪਰ ਆਪਾਂ ਕਹਿ ਸਕਦੇ ਹਾਂ, 32 ਵੀ ਨਿਕਲ ਸਕਦਾ, 33 ਵੀ, 34 ਵੀ, 36 ਵੀ ਨਿਕਲ ਸਕਦਾ, 38 ਕੁਆਂਟਲ ਵੀ ਨਿਕਲ ਸਕਦਾ। ਇੱਥੇ ਕਿ ਇਹਦਾ ਝਾੜ ਹੈ, ਬਾਕੀ ਮੌਸਮ ਤੇ ਡਿਪੈਂਡ ਹੁੰਦਾ, ਬਾਕੀ ਆਪਣੀ ਦੇਖ ਰੇਖ ਤੇ ਸੰਭਾਲ ਤੇ ਹੁੰਦਾ ਹੈ ਵੀ ਆਪਾਂ ਕਿਸ ਤਰੀਕੇ ਦੇ ਨਾਲ ਤੱਤ ਆਪਾਂ ਪੂਰੇ ਕੀਤੇ ਆ ਤੇ ਕਿਸ ਤਰੀਕੇ ਦੇ ਨਾਲ ਆਪਾਂ ਦੇਖਭਾਲ ਕੀਤੀ ਹੈ। ਯਾਨੀ ਕਿ ਕਿਸਾਨ ਭਰਾਵੋ, 33-34 ਕੁਆਂਟਲ ਜਿਹੜਾ ਇਸ ਵੈਰਾਈਟੀ ਦਾ ਝਾੜ ਆਰਾਮ ਦੇ ਨਾਲ ਆਪਾਂ ਲੈ ਸਕਦੇ ਹਾਂ। ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।